ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੁੰਭ ਰਾਸ਼ੀ ਵਾਲਿਓ, ਮਠਿਆਈ ਵੰਡਣ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਅਠਾਰਾਂ ਅਗਸਤ ਤੋਂ ਇਕੱਤੀ ਅਗਸਤ ਤੱਕ, ਜਾਣੀ ਕਿ ਅਗਸਤ ਦੇ ਮਹੀਨੇ ਦੇ ਇਹਨਾਂ ਚੌਦਾਂ ਦਿਨਾਂ ਦੇ ਅੰਦਰ ਮਿਲਣ ਵਾਲੀ ਹੈ ਖੁਸ਼ਖਬਰੀ। ਜੀ ਹਾਂ ਦੋਸਤੋ, ਸਹੀ ਸੁਣਿਆ, ਇਹਨਾਂ ਚੌਦਾਂ ਦਿਨਾਂ ਦੇ ਅੰਦਰ ਤੁਹਾਨੂੰ ਤਿੰਨ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਤਿੰਨ ਬਹੁਤ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ ਇਹਨਾਂ ਚੌਦਾਂ ਦਿਨਾਂ ਦੇ ਵਿੱਚ, ਕਿਉਂਕਿ ਇਸ ਸਮੇਂ ਭਗਵਾਨ ਸੂਰਜ ਦੇਵ ਤੁਹਾਡੇ ਉੱਪਰ ਬਹੁਤ ਹੀ ਪ੍ਰਸੰਨ ਹਨ, ਮਿਹਰਬਾਨ ਹਨ, ਆਪਣੀ ਕਿਰਪਾ ਤੁਹਾਡੇ ਉੱਪਰ ਵਰਸਾਉਣ ਵਾਲੇ ਹਨ। ਇਹਨਾਂ ਚੌਦਾਂ ਦਿਨਾਂ ਦੇ ਅੰਦਰ ਪੂਰੇ ਪੰਜ ਸਾਲਾਂ ਬਾਅਦ ਬਹੁਤ ਹੀ ਦੁਰਲੱਭ ਯੋਗ ਬਣ ਰਿਹਾ ਹੈ, ਕਈ ਦੁਰਲੱਭ ਯੋਗ ਬਣ ਰਹੇ ਹਨ। ਇਸ ਸਮੇਂ ਗ੍ਰਹਿ ਨਛੱਤਰਾਂ ਦੇ ਵਿੱਚ ਵੱਡਾ ਬਦਲਾਵ ਹੋ ਰਿਹਾ ਹੈ। ਗ੍ਰਹਿ ਨਛੱਤਰਾਂ ਦੀ ਬਦਲਦੀ ਚਾਲ ਤੁਹਾਨੂੰ ਵੱਡਾ ਲਾਭ ਦੇਣ ਵਾਲੀ ਹੈ। ਜੀ ਹਾਂ ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਇਹਨਾਂ ਚੌਦਾਂ ਦਿਨਾਂ ਦੇ ਵਿੱਚ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਰਵੀ ਯੋਗ, ਪੁਸ਼ਕਰ ਰਾਜਯੋਗ, ਸੂਰਜ ਦਾ ਸ਼ੁਭ ਯੋਗ, ਕਾਰਜ ਸਿੱਧੀ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜਯੋਗ ਦੇ ਨਾਲ ਸੁਭਾਗਿਆਵਾਨ ਯੋਗ ਬਣਿਆ ਹੈ, ਜਿਸ ਨਾਲ ਕਿ ਇਸ ਸਮੇਂ ਤੁਹਾਨੂੰ ਤੁਹਾਡੇ ਭਾਗ ਦਾ ਪੂਰਾ ਸਾਥ ਮਿਲਣ ਵਾਲਾ ਹੈ। ਜੋ ਤੁਸੀਂ ਮਿਹਨਤ ਕੀਤੀ ਸੀ, ਉਸ ਦੇ ਹੁਣ ਤੁਹਾਨੂੰ ਚੰਗੇ ਨਤੀਜੇ ਤੁਹਾਡੇ ਸਾਹਮਣੇ ਮਿਲਣ ਵਾਲੇ ਹਨ। ਤੁਹਾਡੀ ਮਿਹਨਤ ਰੰਗ ਲਿਆਵੇਗੀ। ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਕਰਮਾਂ ਦੇ ਅਨੁਸਾਰ ਸ਼ੁਭ ਫਲ ਤੁਹਾਨੂੰ ਮਿਲਣ ਵਾਲੇ ਹਨ। ਇਹ ਉਹ ਸਮਾਂ ਹੋਵੇਗਾ ਜਦੋਂ ਤੁਹਾਨੂੰ ਤੁਹਾਡੇ ਮਨ ਅਨੁਸਾਰ ਸ਼ੁਭ ਫਲ ਪ੍ਰਾਪਤ ਹੋਣਗੇ। ਦੋਸਤੋ, ਕਿਹੜੀਆਂ-ਕਿਹੜੀਆਂ ਤਿੰਨ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਕਿਹੜੇ ਖੇਤਰਾਂ ਵਿੱਚ ਤੁਹਾਨੂੰ ਇਹ ਖੁਸ਼ਖਬਰੀਆਂ ਮਿਲਣਗੀਆਂ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਇਹਨਾਂ ਖੁਸ਼ਖਬਰੀਆਂ ਨੂੰ ਸੁਣ ਕੇ ਤੁਸੀਂ ਖੁਸ਼ੀ ਦੇ ਨਾਲ ਝੂਮ ਉੱਠੋਗੇ, ਨੱਚਣ ਲੱਗੋਗੇ, ਕਿਉਂਕਿ ਇਹ ਖੁਸ਼ਖਬਰੀਆਂ ਤੁਹਾਡੇ ਲਈ ਪੂਰੇ ਪੰਜ ਸਾਲਾਂ ਬਾਅਦ ਆਈਆਂ ਹਨ। ਇੰਨੀ ਵੱਡੀ ਖੁਸ਼ਖਬਰੀ ਪੰਜ ਸਾਲਾਂ ਬਾਅਦ ਤੁਹਾਨੂੰ ਮਿਲਣ ਜਾ ਰਹੀ ਹੈ, ਕਿਉਂਕਿ ਇੰਨੇ ਦੁਰਲੱਭ ਯੋਗ ਅਤੇ ਇਹਨਾਂ ਅਤੇ ਇੰਨੀਆਂ ਵੱਡੀਆਂ ਤਿੰਨ ਖੁਸ਼ਖਬਰੀਆਂ ਪੰਜ ਸਾਲਾਂ ਬਾਅਦ ਸੰਜੋਗ ਵਿੱਚ ਆਈਆਂ ਹਨ। ਤਾਂ ਸਾਰੇ ਕੰਮ ਛੱਡ ਕੇ ਅੰਤ ਤੱਕ ਬਣੇ ਰਹੋ ਵੀਡੀਓ ਵਿੱਚ। ਕਿਸ ਤਰ੍ਹਾਂ ਸੂਰਜ ਦੇਵ ਆਪਣੀ ਕਿਰਪਾ ਤੁਹਾਡੇ ਉੱਪਰ ਵਰਸਾਉਣਗੇ, ਪੂਰੀ ਜਾਣਕਾਰੀ ਤੁਹਾਨੂੰ ਦੇਣ ਵਾਲੇ ਹਾਂ ਜੀ। ਅਤੇ ਨਾਲ ਹੀ ਨਾਲ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਸਾਵਧਾਨੀਆਂ ਬਾਰੇ ਦੱਸਾਂਗੇ, ਕੁਝ ਜ਼ਰੂਰੀ ਮਹੱਤਵਪੂਰਨ ਗੱਲਾਂ ਬਾਰੇ ਦੱਸਾਂਗੇ ਜਿਨ੍ਹਾਂ ਤੇ ਤੁਹਾਨੂੰ ਅਮਲ ਕਰਨਾ ਹੈ, ਸਾਵਧਾਨੀਆਂ ਵਰਤਣੀਆਂ ਹਨ, ਜਿਸ ਨਾਲ ਕਿ ਇਸ ਸਮੇਂ ਦਾ ਵੱਧ ਤੋਂ ਵੱਧ ਲਾਭ ਤੁਹਾਨੂੰ ਮਿਲ ਜਾਵੇ। ਅੱਜ ਦੀ ਵੀਡੀਓ ਨਸੀਬ ਵਾਲਾ ਹੀ ਦੇਖ ਪਾਵੇਗਾ, ਇਹ ਤੁਸੀਂ ਸਭ ਤੋਂ ਪਹਿਲਾਂ ਸਮਝ ਲਓ, ਕਿਉਂਕਿ ਇਸ ਸਮੇਂ ਤੁਹਾਨੂੰ ਤੁਹਾਡੇ ਭਾਗ ਦਾ ਪੂਰਾ ਸਾਥ ਮਿਲਣ ਵਾਲਾ ਹੈ।
ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਭਗਵਾਨ ਸੂਰਜ ਦੇਵ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜੈ ਸੂਰਜ ਦੇਵ ਜ਼ਰੂਰ ਲਿਖਣਾ ਜੀ, ਜਿਸ ਨਾਲ ਭਗਵਾਨ ਸੂਰਜ ਦੇਵ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ, ਉਹਨਾਂ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਉੱਪਰ ਹਮੇਸ਼ਾ ਹੀ ਬਣੀ ਰਹੇ। ਕੁੰਭ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ ਕਿ ਅਠਾਰਾਂ ਅਗਸਤ ਤੋਂ ਇਕੱਤੀ ਅਗਸਤ ਯਾਨੀ ਕਿ ਅਗਸਤ ਮਹੀਨੇ ਦੇ ਇਹਨਾਂ ਚੌਦਾਂ ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਸਮਾਂ ਸਾਬਤ ਹੋਣ ਵਾਲਾ ਹੈ। ਤੁਹਾਡੇ ਗ੍ਰਹਿਾਂ ਵਿੱਚ ਇਹਨਾਂ ਦਿਨਾਂ ਵਿੱਚ ਜੋ ਪਰਿਵਰਤਨ ਹੋਵੇਗਾ, ਉਹ ਤੁਹਾਡੇ ਲਈ ਲਾਭ ਦੀ ਸਥਿਤੀ ਬਣਾ ਰਿਹਾ ਹੈ। ਗ੍ਰਹਿ ਨਕਸ਼ਤਰਾਂ ਦੀ ਸਥਿਤੀ ਪੂਰੀ ਤਰ੍ਹਾਂ ਤੁਹਾਡੀ ਪੱਖ ਵਿੱਚ ਰਹਿਣ ਵਾਲੀ ਹੈ। ਇਸ ਸਮੇਂ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਇਸ ਨਾਲ ਸੰਬੰਧਿਤ, ਮਤਲਬ ਕਿ ਇਸ ਸਮੇਂ ਵਿੱਚ ਤੁਸੀਂ ਨਿਵੇਸ਼ ਸੰਬੰਧੀ ਜੋ ਵੀ ਯੋਜਨਾਵਾਂ ਬਣਾ ਰਹੇ ਹੋ, ਉਹਨਾਂ ਤੇ ਧਿਆਨ ਕੇਂਦਰਿਤ ਰੱਖੋ। ਉਹਨਾਂ ਤੇ ਧਿਆਨ ਕੇਂਦਰਿਤ ਰੱਖੋ। ਕਿਤੇ ਵੀ ਨਿਵੇਸ਼ ਕਰਨਾ ਚਾਹੁੰਦੇ ਹੋ, ਬਹੁਤ ਜ਼ਿਆਦਾ ਲਾਭਦਾਇਕ ਸਮਾਂ ਹੈ, ਲਾਭ ਮਿਲੇਗਾ ਤੁਹਾਨੂੰ। ਇਸ ਸਮੇਂ ਸਹੀ ਵਰਤੋਂ ਕਰੋ, ਬਹੁਤ ਹੀ ਚੰਗਾ ਸਮਾਂ ਰਹਿਣ ਵਾਲਾ ਹੈ ਤੁਹਾਡੇ ਲਈ। ਨਾਲ ਹੀ ਨਾਲ ਕਿਸੇ ਬੱਚੇ ਦੀ ਆਮਦਨ ਹੋਣ ਨਾਲ ਹੀ ਨਾਲ ਆਮਦਨ ਹੋਣ ਦੇ ਨਾਲ ਘਰ ਵਿੱਚ ਖੁਸ਼ੀ ਦਾ ਵਾਤਾਵਰਨ ਰਹੇਗਾ। ਇਸ ਸਮੇਂ ਬੱਚੇ ਵੱਲੋਂ ਤੁਹਾਨੂੰ ਕੋਈ ਸੁੱਖ ਮਿਲ ਸਕਦਾ ਹੈ। ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ, ਜਾਂ ਉਹ ਨੌਕਰੀ ਕਰਦੇ ਹਨ ਤਾਂ ਨੌਕਰੀ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਪੜ੍ਹਾਈ ਨਾਲ ਸੰਬੰਧਿਤ ਕੋਈ ਖੁਸ਼ਖਬਰੀ ਮਿਲ ਸਕਦੀ ਹੈ ਤੁਹਾਨੂੰ। ਬੱਚੇ ਵੱਲੋਂ ਖੁਸ਼ਖਬਰੀ ਇਸ ਸਮੇਂ ਮਿਲੇਗੀ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਫਿਰ ਮੰਗਣੀ ਸੰਬੰਧੀ ਮੰਗਲਿਕ ਕੰਮਾਂ ਦੀ ਰੂਪਰੇਖਾ ਵੀ ਬਣੇਗੀ ਅਤੇ ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਆਪਣੀ ਨਵੀਂ ਗੱਡੀ ਜਾਂ ਫਿਰ ਮਕਾਨ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਸ ਵਿੱਚ ਤੁਹਾਨੂੰ ਲਾਭ ਪਹੁੰਚ ਸਕਦਾ ਹੈ। ਇਹ ਵੀ ਇੱਛਾ ਤੁਹਾਡੀ ਪੂਰੀ ਹੋ ਸਕਦੀ ਹੈ ਅਤੇ ਜੋ ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਕੰਮ ਸਨ, ਉਹ ਵੀ ਤੁਹਾਡੇ ਪੂਰੇ ਹੋਣ ਵਾਲੇ ਹਨ। ਅਤੇ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਤਰੱਕੀ ਦੇਖ ਕੇ, ਤੁਹਾਨੂੰ ਸਫਲਤਾਵਾਂ ਤੁਹਾਡੀਆਂ ਦੇਖ ਕੇ ਜੋ ਤੁਹਾਡੇ ਦੁਸ਼ਮਣ ਹਨ, ਉਹ ਤੁਹਾਡੇ ਤੋਂ ਸੜਨਗੇ, ਪਰ ਉਹਨਾਂ ਦੁਸ਼ਮਣਾਂ ਦਾ ਕੋਈ ਵੀ ਮਾੜਾ ਪ੍ਰਭਾਵ ਤੁਹਾਡੇ ਉੱਪਰ ਨਹੀਂ ਪੈਣ ਵਾਲਾ। ਬੇਝਿਜਕ ਅੱਗੇ ਵਧੋ ਅਤੇ ਨਾਲ ਹੀ ਨਾਲ ਇਸ ਸਮੇਂ ਵਿੱਚ ਤੁਸੀਂ ਜਿੰਨਾ ਸੰਭਵ ਹੋ ਸਕੇ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਕਰੋ। ਜਿੰਨਾ ਸੰਭਵ ਹੋ ਸਕੇ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਕਰੋ, ਜਿੰਨਾ ਤੁਹਾਡੇ ਤੋਂ ਹੋ ਸਕੇ ਕੁਝ ਨਾ ਕੁਝ ਤਾਂ ਜ਼ਰੂਰ ਕਰੋ। ਅੰਨ, ਧਨ, ਕੱਪੜੇ ਜੋ ਵੀ ਬਣੇ, ਜੋ ਵੀ ਉਹ ਤੁਸੀਂ ਦਾਨ ਜ਼ਰੂਰ ਕਰੋ। ਇਹ ਸਮਾਂ ਤੁਹਾਡੇ ਲਈ ਤੁਹਾਡੇ ਪੱਖ ਵਿੱਚ ਰਹੇਗਾ। ਇਸ ਸਮੇਂ ਤੁਸੀਂ ਸਾਰੇ ਕੰਮ ਯੋਜਨਾਬੱਧ ਤਰੀਕੇ ਨਾਲ ਕਰੋਗੇ ਅਤੇ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ। ਕਿਸੇ ਸਲਾਹਯੋਗ ਕੰਮ ਦੀ ਵਜ੍ਹਾ ਨਾਲ ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਕੋਈ ਅਜਿਹਾ ਕੰਮ ਤੁਸੀਂ ਕਰੋਗੇ ਜਿਸ ਨਾਲ ਮਾਣ ਸਨਮਾਨ ਵਿੱਚ ਤੁਹਾਡੀ ਬਹੁਤ ਪ੍ਰਸ਼ੰਸਾ ਹੋਵੇਗੀ। ਨੌਜਵਾਨ ਵਰਗ ਬਹੁਤ ਸਮੇਂ ਤੋਂ ਆਪਣੇ ਕੈਰੀਅਰ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਨੌਕਰੀ ਨਾਲ ਸੰਬੰਧਿਤ ਜਾਂ ਪੜ੍ਹਾਈ ਨਾਲ ਸੰਬੰਧਿਤ ਅਤੇ ਨਾਲ ਹੀ ਨਾਲ ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਲਈ ਵੀ ਰੁਜ਼ਗਾਰ ਪ੍ਰਾਪਤੀ ਦੇ ਕੁਝ ਮੌਕੇ ਉਹਨਾਂ ਨੂੰ ਪ੍ਰਾਪਤ ਹੋ ਸਕਦੇ ਹਨ। ਜੋ ਵੀ ਮੌਕੇ ਮਿਲਣ, ਹੱਥੋਂ ਨਹੀਂ ਜਾਣ ਦੇਣਾ, ਦ੍ਰਿੜ ਇਰਾਦੇ ਨਾਲ ਤੁਹਾਨੂੰ ਅੱਗੇ ਵਧਣਾ ਹੈ, ਸਫਲਤਾ ਜ਼ਰੂਰ ਮਿਲੇਗੀ। ਅਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਸਮੇਂ ਤੁਸੀਂ ਆਪਣੇ ਕੰਮ ਨੂੰ, ਜੋ ਵੀ ਕੰਮ ਕਰੋ, ਗੁਪਤ ਤਰੀਕੇ ਦੇ ਨਾਲ ਕਰੋ। ਗੁਪਤ ਤਰੀਕੇ ਨਾਲ ਕੋਈ ਵੀ ਕੰਮ ਕਰੋ ਤੇ ਕਿਸੇ ਦੇ ਸਾਹਮਣੇ ਜ਼ਾਹਿਰ ਨਾ ਕਰੋ ਕਿ ਤੁਸੀਂ ਇਹ ਕਰਨਾ ਚਾਹੁੰਦੇ ਹੋ, ਨਹੀਂ ਤਾਂ ਤੁਹਾਨੂੰ ਕੋਈ ਲਾਭ ਨਹੀਂ ਮਿਲੇਗਾ। ਸਮਾਂ ਤੁਹਾਡੇ ਲਈ ਚੰਗਾ ਹੈ, ਪਰ ਬਿਨਾਂ ਕਿਸੇ ਨੂੰ ਕੁਝ ਦੱਸੇ ਚੁੱਪਚਾਪ ਤਰੀਕੇ ਨਾਲ ਸ਼ੁਰੂ ਕਰੋ ਇਸ ਨੂੰ। ਮਤਲਬ ਕਿ ਕਿਸੇ ਨੂੰ ਨਹੀਂ ਦੱਸਣਾ ਕਿ ਤੁਸੀਂ ਇਹ ਕਰਨ ਵਾਲੇ ਹੋ, ਨਹੀਂ ਤਾਂ ਤੁਹਾਡੇ ਰਾਜ਼ ਲੀਕ ਹੋ ਸਕਦੇ ਹਨ ਅਤੇ ਕੋਈ ਇਸ ਦਾ ਫਾਇਦਾ ਉਠਾ ਸਕਦਾ ਹੈ। ਬਹੁਤ ਹੀ ਚੰਗਾ ਸਮਾਂ ਰਹੇਗਾ। ਵੈਸੇ ਤਾਂ ਜੋ ਵੀ ਕੰਮ ਕਰੋਗੇ, ਸਫਲਤਾ ਤੁਹਾਨੂੰ ਮਿਲੇਗੀ। ਕਿਸੇ ਦੀ ਕੋਈ ਲੋੜ ਨਹੀਂ ਹੈ, ਤੁਸੀਂ ਆਪ ਹੀ ਅੱਗੇ ਵਧੋ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਵਿੱਚ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ ਤੁਸੀਂ। ਅਤੇ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਚੌਕਸ ਕੀਤਾ ਹੈ ਕਿ ਕੋਈ ਵੀ ਤੁਸੀਂ ਬਹੁਤ ਮਨ ਵਿੱਚ ਸਰਲਤਾ ਦਾ ਭਾਵ ਰੱਖੋ, ਪ੍ਰਸ਼ੰਸਾ ਦਾ ਭਾਵ ਰੱਖੋ, ਗੁੱਸਾ ਨਾ ਹੋਵੋ, ਨਹੀਂ ਤਾਂ ਇਹ ਤੁਹਾਡੇ ਵਿਨਾਸ਼ ਦਾ ਕਾਰਨ ਬਣ ਜਾਵੇਗਾ। ਗੁੱਸਾ ਨਹੀਂ ਹੋਣਾ, ਬੋਲੀ ਵਿੱਚ ਮਿਠਾਸ ਬਣਾ ਕੇ ਰੱਖਣੀ ਹੈ, ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ। ਨਹੀਂ ਤਾਂ ਇਹ ਤੁਹਾਡਾ ਗਲਤ ਵਿਹਾਰ ਤੁਹਾਡੇ ਬਣੇ ਬਣਾਏ ਕੰਮਾਂ ਨੂੰ ਵਿਗਾੜ ਦਿੰਦਾ ਹੈ। ਇਹ ਤੁਹਾਡੀ ਕਮਜ਼ੋਰੀ ਹੈ। ਇਸ ਗੱਲ ਤੇ ਤੁਸੀਂ ਜ਼ਰੂਰ ਧਿਆਨ ਕੇਂਦਰਿਤ ਰੱਖੋ ਕਿ ਗਲਤ ਬੋਲੀ ਨਹੀਂ ਬੋਲਣੀ। ਅਤੇ ਤੁਹਾਨੂੰ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਜੇਕਰ ਤੁਸੀਂ ਕਿਸੇ ਨੂੰ ਪੈਸਾ ਦਿੰਦੇ ਹੋ ਇਸ ਸਮੇਂ, ਤਾਂ ਪੈਸੇ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਤੁਹਾਨੂੰ ਵਰਤਣੀ ਜ਼ਰੂਰੀ ਹੈ ਕਿ ਯਕੀਨੀ ਕਰ ਲਓ ਕਿ ਇਹ ਪੈਸਾ ਤੁਹਾਨੂੰ ਕਿਤੋਂ ਮਿਲਣ ਵਾਲਾ ਹੈ। ਵੈਸੇ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਨੂੰ ਪੈਸਾ ਉਧਾਰ ਨਾ ਦਿਓ ਤਾਂ ਚੰਗਾ ਰਹੇਗਾ। ਕੋਈ ਅਜਿਹੀ ਮਜਬੂਰੀ ਪੈ ਜਾਵੇ ਕਿ ਦੇਣਾ ਪਵੇ, ਉਹ ਵੱਖਰੀ ਗੱਲ, ਪਰ ਕੋਸ਼ਿਸ਼ ਕਰੋ ਕਿ ਨਾ ਦਿਓ ਤਾਂ ਚੰਗਾ ਰਹੇਗਾ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਬਹੁਤ ਸੋਚ ਸਮਝ ਕੇ ਕਰੋ। ਅਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਇਹ ਦੱਸ ਦਈਏ ਕਿ ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧਿਤ ਕੋਈ ਵੀ ਤੁਸੀਂ ਅਣਗਹਿਲੀ ਨਾ ਕਰੋ। ਉਹਨਾਂ ਦੀ ਸੇਵਾ ਪ੍ਰਤੀ ਵੱਡੇ ਬਜ਼ੁਰਗਾਂ ਦੀ ਸੇਵਾ ਦਾ ਭਾਵ ਮਨ ਵਿੱਚ ਜ਼ਰੂਰ ਰੱਖੋ, ਉਹਨਾਂ ਦੀ ਅਣਗਹਿਲੀ ਨਾ ਕਰੋ। ਤੁਸੀਂ ਆਪਣੇ ਜਿੱਦੀ ਸੁਭਾਅ ਨੂੰ ਲਚਕੀਲਾ ਬਣਾਓ। ਨਾਲ ਹੀ ਨਾਲ ਦੱਸ ਦਈਏ ਕਿ ਪ੍ਰੇਮੀ ਸੰਬੰਧੀ ਗੱਲ ਦੋਸਤੋ, ਜੋ ਹੁਣ ਤੱਕ ਨਹੀਂ ਵਿਆਹੇ ਉਹਨਾਂ ਦੇ ਲਈ ਰਿਸ਼ਤੇ ਦਾ ਉਹਨਾਂ ਨੂੰ ਅਵਸਰ ਮਿਲ ਸਕਦਾ ਹੈ, ਜਿਸ ਨਾਲ ਮਨ ਖੁਸ਼ ਰਹੇਗਾ। ਪ੍ਰੇਮ ਸੰਬੰਧਾਂ ਵਿੱਚ ਵੀ ਮਜ਼ਬੂਤੀ ਬਣੀ ਰਹੇਗੀ। ਪ੍ਰੇਮ ਸੰਬੰਧ ਤੁਹਾਡੇ ਵਧੀਆ ਰਹਿਣਗੇ, ਬਹੁਤ ਚੰਗਾ ਸਮਾਂ ਰਹੇਗਾ। ਜੇਕਰ ਪਤੀ ਪਤਨੀ ਦੇ ਵਿਚਕਾਰ ਕੋਈ ਨੋਕ ਝੋਕ ਚੱਲ ਰਹੀ ਹੈ ਤਾਂ ਉੱਥੇ ਥੋੜ੍ਹੇ ਯਤਨ ਨਾਲ ਹੀ ਉਹ ਦੂਰ ਹੋ ਜਾਵੇਗੀ। ਪ੍ਰੇਮ ਸੰਬੰਧਾਂ ਵਿੱਚ ਦੁਬਾਰਾ ਮਿਠਾਸ ਆਵੇਗੀ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਹੁਤ ਜ਼ਿਆਦਾ ਅਨੁਚਿਤ ਹੋਣਾ ਜੀਵਨ ਸਾਥੀ ਦੇ ਨਾਲ ਕੁਝ ਤਕਰਾਰ ਪੈਦਾ ਕਰ ਸਕਦਾ ਹੈ। ਮਾਹੌਲ ਖੁਸ਼ੀਨੁਮਾ ਬਣਾਉਣ ਲਈ ਕੁਝ ਮਨੋਰੰਜਨ ਅਤੇ ਤੋਹਫੇ ਦੇਣ ਸੰਬੰਧੀ ਪ੍ਰੋਗਰਾਮ ਬਣਾਓ। ਇਸ ਨਾਲ ਪ੍ਰੇਮ ਸੰਬੰਧ ਵੀ ਤੁਹਾਡੇ ਮਜ਼ਬੂਤ ਹੋਣਗੇ ਅਤੇ ਮਿਠਾਸ ਬਣੀ ਰਹੇਗੀ ਅਤੇ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਨਾਲ ਹੀ ਨਾਲ ਤੁਹਾਡੇ ਕੈਰੀਅਰ ਸੰਬੰਧੀ, ਵਪਾਰ, ਬਿਜ਼ਨਸ ਸੰਬੰਧੀ ਚਰਚਾ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਜੋ ਲੋਕ ਨੌਕਰੀ ਕਰਦੇ ਹਨ ਤਾਂ ਨੌਕਰੀ ਕਰਦੇ ਸਮੇਂ ਉਹਨਾਂ ਨੂੰ ਕੁਝ ਸਾਵਧਾਨੀਆਂ ਵਰਤਣੀਆਂ ਹੋਣਗੀਆਂ ਕਿ ਤੁਹਾਡੇ ਕਿ ਤੁਹਾਡਾ ਕੋਈ ਨੁਕਸਾਨ ਵੀ ਪਹੁੰਚਾ ਸਕਦਾ ਹੈ। ਇਸ ਸਮੇਂ ਤੁਹਾਡਾ ਕੋਈ ਰਾਜ ਲੀਕ ਕਰਕੇ ਇੱਧਰ ਉੱਧਰ ਕਰ ਸਕਦਾ ਹੈ, ਜਿਸ ਨਾਲ ਕਿ ਤੁਹਾਨੂੰ ਨੀਚਾ ਦੇਖਣਾ ਪਵੇ। ਸਾਵਧਾਨ ਤੁਹਾਨੂੰ ਰਹਿਣਾ ਹੋਵੇਗਾ। ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਕੰਮ ਵਿੱਚ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਤੁਹਾਨੂੰ ਕੰਮ 'ਤੇ ਧਿਆਨ ਜ਼ਿਆਦਾ ਦਿਓ, ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆਉਣਾ। ਅਤੇ ਤੁਹਾਨੂੰ ਦੱਸਣਾ ਚਾਹਾਂਗੇ, ਨੌਕਰੀ ਸੰਬੰਧਿਤ ਕੰਮਾਂ ਵਿੱਚ ਸਥਿਰਤਾ ਆਵੇਗੀ। ਇਸ ਸਮੇਂ ਤਰੱਕੀ ਦੇ ਯੋਗ ਵੀ ਤੁਹਾਡੇ ਲਈ ਬਣ ਰਹੇ ਹਨ। ਸਮਾਂ ਬਹੁਤ ਹੀ ਮਹੱਤਵਪੂਰਨ ਹੈ। ਜੋ ਲੋਕ ਸਰਕਾਰੀ ਨੌਕਰੀ ਕਰਦੇ ਹਨ, ਜੇਕਰ ਉਹ ਚਾਹੁੰਦੇ ਹਨ ਕਿ ਸਥਾਨ ਪਰਿਵਰਤਨ ਹੋਵੇ ਜਿੱਥੇ ਉਹ ਚਾਹੁੰਦੇ ਹਨ, ਤਾਂ ਉਸ ਵਿੱਚ ਕਾਮਯਾਬੀ ਮਿਲ ਸਕਦੀ ਹੈ, ਬਸ਼ਰਤੇ ਤੁਹਾਨੂੰ ਕੋਸ਼ਿਸ਼ ਕਰਦੇ ਰਹਿਣਾ ਹੈ। ਅਤੇ ਜੇਕਰ ਤੁਹਾਡਾ ਕੋਈ ਵਪਾਰ, ਬਿਜ਼ਨਸ ਹੈ ਤਾਂ ਉਸ ਵਿੱਚ ਤੁਹਾਨੂੰ ਬੇਅੰਤ ਸਫਲਤਾ ਮਿਲੇਗੀ। ਕੋਈ ਵੱਡਾ ਆਰਡਰ ਤੁਹਾਨੂੰ ਮਿਲ ਸਕਦਾ ਹੈ। ਤੁਹਾਡੇ ਨਤੀਜੇ ਤੁਹਾਡੇ ਸਾਹਮਣੇ ਆਉਣ ਵਾਲੇ ਹਨ। ਸਮੇਂ ਵਿੱਚ ਬਹੁਤ ਜ਼ਿਆਦਾ ਲਾਭਦਾਇਕ ਸਮਾਂ ਰਹੇਗਾ। ਅਤੇ ਨਾਲ ਹੀ ਨਾਲ ਇਹ ਵੀ ਦੱਸਣਾ ਚਾਹਾਂਗੇ ਕਿ ਜੋ ਤੁਹਾਡੇ ਕੰਮ ਵਾਲੀ ਥਾਂ 'ਤੇ ਕਰਮਚਾਰੀ ਹਨ, ਉਹਨਾਂ 'ਤੇ ਭਰੋਸਾ ਨਾ ਕਰੋ। ਸਾਰੀਆਂ ਗਤੀਵਿਧੀਆਂ ਤੇਜ਼ ਨਜ਼ਰ ਤੁਹਾਨੂੰ ਰੱਖਣੀ ਹੈ ਅਤੇ ਫੈਸਲੇ ਵੀ ਤੁਹਾਨੂੰ ਆਪ ਹੀ ਲੈਣੇ ਹਨ। ਕਿਸੇ ਤਜਰਬੇਕਾਰ ਵਿਅਕਤੀ ਦਾ ਮਾਰਗਦਰਸ਼ਨ ਅਤੇ ਸਲਾਹ ਤੁਹਾਡੇ ਲਈ ਇਸ ਸਮੇਂ ਲਾਭਦਾਇਕ ਸਾਬਤ ਹੋਵੇਗੀ। ਵਾਹਨ ਅਤੇ ਸ਼ੇਅਰ ਸੰਬੰਧੀ ਕੰਮਾਂ ਵਿੱਚ ਤੁਹਾਨੂੰ ਇਸ ਸਮੇਂ ਸਫਲਤਾ ਮਿਲਣ ਵਾਲੀ ਹੈ। ਬਹੁਤ ਚੰਗਾ ਸਮਾਂ ਹੈ। ਕੰਮ ਵਾਲੀ ਥਾਂ 'ਤੇ ਆਪਣੀਆਂ ਵਰਤਮਾਨ ਗਤੀਵਿਧੀਆਂ 'ਤੇ ਤੁਹਾਨੂੰ ਧਿਆਨ ਕੇਂਦਰਿਤ ਰੱਖਣਾ ਹੈ। ਘਰ ਪਰਿਵਾਰ ਦੀਆਂ ਗੱਲਾਂ ਨੂੰ ਛੱਡ ਕੇ ਤੁਹਾਨੂੰ ਆਪਣੇ ਕੰਮ ਵਾਲੀ ਥਾਂ 'ਤੇ ਕੰਮ ਦੇ ਖੇਤਰ ਵਿੱਚ ਧਿਆਨ ਕੇਂਦਰਿਤ ਰੱਖਣਾ ਹੈ, ਤਾਂ ਹੀ ਤੁਹਾਨੂੰ ਤੁਹਾਡੇ ਕੰਮਾਂ ਵਿੱਚ ਸਫਲਤਾ ਮਿਲ ਸਕਦੀ ਹੈ।
ਨਹੀਂ ਤਾਂ ਤੁਹਾਨੂੰ ਕੋਈ ਸਫਲਤਾ ਨਹੀਂ ਮਿਲੇਗੀ। ਮਤਲਬ ਜਿੱਥੇ ਧਿਆਨ ਕੇਂਦਰਿਤ ਰੱਖਣਾ, ਉੱਥੇ ਹੀ ਤੁਹਾਨੂੰ ਕੇਂਦਰਿਤ ਰੱਖਣਾ ਹੈ। ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਨੂੰ ਦਿਮਾਗ ਵਿੱਚ ਨਾ ਲਿਆਓ, ਨਹੀਂ ਤਾਂ ਜੋ ਕੰਮ ਕਰ ਰਹੇ ਹੋ ਉਹ ਵੀ ਨਹੀਂ ਬਣੇਗਾ। ਜੋ ਕੰਮ ਕਰੋ ਉਸ 'ਤੇ ਧਿਆਨ ਕੇਂਦਰਿਤ ਕਰੋ ਅਤੇ ਗਲਤ ਸੰਗਤ ਦਾ ਤੁਸੀਂ ਸਾਥ ਛੱਡ ਦਿਓ। ਜਿਵੇਂ ਕਿ ਅਸੀਂ ਪਿਛਲੇ ਕੁਝ ਵੀਡੀਓਜ਼ ਵਿੱਚ ਦੱਸਿਆ ਹੈ ਕਿ ਜੇਕਰ ਤੁਹਾਡੀ ਕੋਈ ਗਲਤ ਸੰਗਤ ਹੈ, ਉਸਦਾ ਸਾਥ ਛੱਡਣਾ ਤੁਹਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਤਾਂ ਹੀ ਤੁਸੀਂ ਆਪਣੇ ਭਵਿੱਖ ਵਿੱਚ ਅੱਗੇ ਵੱਧ ਸਕਦੇ ਹੋ। ਗਲਤ ਖਾਣ ਪੀਣ ਦਾ ਸੇਵਨ ਕਰਨ ਤੋਂ ਤੁਹਾਨੂੰ ਬਚਣਾ ਹੈ ਅਤੇ ਸਿਹਤ ਸੰਬੰਧੀ ਚਰਚਾ ਤੇ ਗੱਲ ਕਰੀਏ ਤਾਂ ਸਿਹਤ ਤੁਹਾਡੀ ਠੀਕ ਰਹੇਗੀ, ਪਰ ਬਦਲਦੇ ਮੌਸਮ ਦੀ ਵਜ੍ਹਾ ਦੇ ਨਾਲ ਕੋਈ ਤੁਹਾਨੂੰ ਅਲਰਜੀ ਵਰਗੀ ਦਿੱਕਤ ਵੀ ਮਹਿਸੂਸ ਹੋਵੇਗੀ, ਇਸ ਲਈ ਤੁਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਹੋਵੇਗਾ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।